ਨਨਕੋਟ ਮੇ ਰੋਡ ਦੇ ਨਾਲ ਲੱਗਦੇ ਸ਼ਹਿਰ ਚੌਕ ਖਿਲਾੜੀ ਵਿੱਚ ਅੱਜ ਲੋਕਾਂ ਨੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਖਿਲਾਫ ਰੋਸ ਜ਼ਾਹਰ ਹਰਤਾਸ ਦੇ ਕਿ ਬਨਰਾਈ ਸਿਕਸ ਲਾਈਨ ਨੂੰ ਲੈ ਕੇ ਲੋਕਾ ਦਾ ਕਹਿਣਾ ਹੈ ਕਿ ਸਾਡੀਆਂ ਜ਼ਮੀਨਾਂ ਸਿਕਸ ਲਾਈਨ ਵਿੱਚ ਆ ਰਹੀਆਂ ਹਨ ਪਰ ਸਰਕਾਰ ਵੱਲੋਂ ਸਾਡੇ ਦੁਕਾਨ ਦਾ ਪੈਸਾ ਦਿੱਤਾ ਗਿਆ ਹੈ ਪਰ ਉੱਤੇ ਹੀ ਗੱਲ ਕਰੀਏ ਤਾਂ ਸਰਕਾਰ ਵੱਲੋਂ ਸਾਡੀ ਜ਼ਮੀਨਾਂ ਦਾ ਪੈਸਾ ਅਜੇ ਤੱਕ ਨਹੀਂ ਦਿੱਤਾ ਗਿਆ ਹੈ ਸਹੀ ਦੁਕਾਨਦਾਰਾਂ ਨਾਲ ਅਤੇ ਜ਼ਮੀਨ ਦੇ ਮਾਲਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਹਰ ਇੱਕ ਗੱਲ ਜਿਹੜੀ মিডিਆ ਸਾਹਮਣੇ ਰੱਖੀ ਤੇ ਉਹਨਾਂ ਦਾ ਇਹ ਵੀ ਵੱਡਾ ਐਲਾਨ ਹੈ ਕਿ ਅਗਰ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਹੈ ਤਾਂ ਅਸੀਂ ਇਸ ਤੇ ਕੋਈ ਵੱਡਾ ਐਕਸ਼ਨ ਲਵਾਂਗੇ ਅਸੀਂ ਰੋਡ ਜਾਮ ਕਰਨਾ ਪਿਆ ਤਾਂ ਉਹ ਵੀ ਕਰਾਂਗੇ ਆਓ ਸੁਣਦੇ ਹਾਂ ਕਿ ਹਾ ਪੂਰਾ ਮਾਮਲਾ ਤਤ ਤੱਕ ਬਣੇ ਰੋ ਸਾਜਣਾ ਤੱਕ ਗ੍ਰੋ ਪੰਜਾਬ ਦੇ ਕਿਨੂ ここでまんまや。 ਫਿਰ ਸਰ ਕੀ ਮਾਮਲਾ ਹੈ ਜਿਹੜਾ ਤੁਹਾਡੇ ਵੱਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸਾਡੀ ਜਿਹੜੀ ਇੱਥੋਂ ਦੀ ਕਮਰਸ਼ੀਅਲ ਲੈਂਡ ਆਲਰੇਡੀ ਪੁੱਡਾ ਕੋਲੋਂ ਅਪਰੂਵ ਹੈ ਜਿਹੜਾ ਕਿ ਅਸੀਂ ਪੁੱਡਾ ਕੋਲੋਂ ਸਾਰੇ ਐਨਓਸੀ ਲੈ ਚੁੱਕੇ ਆ ਇਹ ਜਿਹੜੀ ਜਗ੍ਹਾ ਐਕਸਪ੍ਰੈਸਵੇ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਦੁਆਰਾ ਐਕਵਾਇਰ ਕੀਤੀ ਗਈ ਹੈ ਤੇ ਸਾਡੇ ਇੱਥੇ ਸਿਰਫ ਗਰੀਬ ਜਨਤਾ ਜਿਹੜੇ ਕਿ ਲੋਕ ਮਕੈਨਿਕ ਜਾਂ ਦੂਸਰੇ ਕੰਮ ਕਰਨ ਵਾਲੇ ਇੱਥੇ ਉਹਨਾਂ ਨੇ ਦੁਕਾਨਾਂ ਖਰੀਦੀਆਂ ਹੋਈਆਂ ਨੇ ਉਹਨਾਂ ਨੇ ਜਗ੍ਹਾ ਐਕਵਾਇਰ ਕਰ ਲਈ ਹੈ ਇਸ ਦੀ ਰਿਪੋਰਟ ਲੋਕਲ ਪਟਵਾਰੀ ਨੇ ਬਣਾ ਕੇ ਪੂਰੇ ਪ੍ਰਸ਼ਾਸਨ ਡੀਸੀ ਦੇ ਆਫਿਸ ਵਿੱਚ ਦੇ ਦਿੱਤੀ ਗਈ ਹੈ ਲੇਕਿਨ ਉਹਨਾਂ ਨੇ ਸਿਰਫ ਸਾਨੂੰ ਇਸ ਬਿਲਡਿੰਗ ਦੇ ਪੈਸੇ ਬਣਾਏ ਨੇ ਜਦ ਕਿ ਜ਼ਮੀਨ ਦੇ ਮਾਲਕਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਉਹਨਾਂ ਦੇ ਪੈਸੇ ਉਹਨਾਂ ਨੇ ਕਾਫੀ ਲੋਕਾਂ 'ਚ ਵੰਡ ਦਿੱਤੇ ਨੇ ਜਿਨ੍ਹਾਂ ਨੇ ਸਾਰਿਆਂ ਦੀ ਇਸ ਦੇ ਵਿੱਚ ਰਿਸ਼ਤੀ ਹੋਈ ਗਈ ਹੈ ਅਸੀਂ ਪ੍ਰਸ਼ਾਸਨ ਨੂੰ ਇਸ ਦੇ ਲਈ 10 12 ਵਾਰ ਕੰਟੈਕਟ ਕੀਤਾ ਲਿਖਤ ਚਿੱਠੀਆਂ ਵੀ ਦਿੱਤੀਆਂ ਲੇਕਿਨ ਅਜੇ ਤੱਕ ਸਾਨੂੰ ਕੋਈ ਵੀ ਇਨਸਾਫ ਪ੍ਰਸ਼ਾਸਨ ਵੱਲੋਂ ਨਹੀਂ ਮਿਲਿਆ ਇਹ ਸਾਰੀ ਗਰੀਬ ਜਨਤਾ ਇਹਨਾਂ ਨੂੰ ਜਿਹਨਾਂ ਨੂੰ ਇਹਨਾਂ ਨੇ ਇੱਥੋਂ ਉਜਾੜ ਦਿੱਤਾ ਕਾਰੋਬਾਰ ਖਤਮ ਕਰਤਾ ਕਰੀਬ 200 ਪਰਿਵਾਰ ਇੱਥੇ ਬੇਰੋਜ਼ਗਾਰ ਹੋ ਗਏ ਨੇ ਔਰ ਰੋਟੀ ਖਾਣ ਤੋਂ ਮਹਤਾਜ ਹੋ ਗਏ ਨੇ ਉਹਨਾਂ ਨੂੰ ਕੋਈ ਵੀ ਸਰਕਾਰ ਸੁਣਵਾਈ ਕਰਨ ਲਈ ਤਿਆਰ ਨਹੀਂ ਹੈ ਇਹਨਾਂ ਨੂੰ ਨਾਹੀਂ ਮੁਆਵਜ਼ਾ ਜਿਸ ਤਰ੍ਹਾਂ ਕਿ 2013 ਦਾ ਐਕੁਆਇਜ਼ੀਸ਼ਨ ਐਕਟ ਗਵਰਨਮੈਂਟ ਨੇ ਬਣਾਇਆ ਉਸ ਦੇ ਅਨੁਸਾਰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਸਾਨੂੰ ਸਿਰਫ ਸਰਕਾਰੀ ਰੇਟਾਂ ਦੇ ਹਿਸਾਬ ਨਾਲ ਕੈਲਕੂਲੇਟ ਕਰਕੇ ਪੈਸੇ ਨੂੰ ਕੈਲਕੂਲੇਟ ਕੀਤਾ ਗਿਆ ਜ਼ਮੀਨ ਦਾ ਕੋਈ ਵੀ ਪੈਸਾ ਹਜੇ ਤੱਕ ਕਿਸੇ ਵੀ ਬੰਦੇ ਨੂੰ ਨਹੀਂ ਮਿਲਿਆ ਜਿਹੜੀ ਜਗ੍ਹਾ ਹੈਗੀ ਇਹ ਤਾਂ ਕੀ ਮਾਰਕੀਟ ਦਾ ਨਾਮ ਹੈਗਾ ਸ਼ਿਵ ਸ਼ਕਤੀ ਮੋਟਰ ਮਾਰਕੀਟ ਚਾਖੋ ਲਾੜੀ ਕੀ ਮੰਗ ਕਰਦੇ ਤੁਸੀਂ ਅਸੀਂ ਚਾਹ ਰਹੇ ਹਾਂ ਪ੍ਰਸ਼ਾਸਨ ਇਹਨਾਂ ਨੂੰ ਜੋ ਅਸਲੀ ਮੁਆਵਜ਼ਾ ਕਾਨੂੰਨ ਦੇ ਹਿਸਾਬ ਨਾਲ ਬੰਦਾ ਦਿੱਤਾ ਜਾਵੇ ਤੇ ਇਹਨਾਂ ਲੋਕਾਂ ਦੀ ਜ਼ਮੀਨ ਨੂੰ ਉਦੋਂ ਹੀ ਤੋੜਿਆ ਜਾਵੇ ਜਦੋਂ ਸਾਰਿਆਂ ਨੂੰ ਪੂਰਾ ਮੁਆਵਜ਼ਾ ਜ਼ਮੀਨ ਦਾ ਤੇ ਉੱਪਰ ਬਣੀ ਹੋਈ ਲੈਣ ਸੱਕਰ ਜਾ ਮਿਲ ਜਾਵੇ ਮੋਹਨ ਸਿੰਘ ਜੀ ਕੀ ਮਾਮਲਾ ਹੈ ਕਿ ਜਿਹੜਾ ਰੋਸ ਕੀਤਾ ਜਿਹੜਾ ਸਰਕਾਰ ਦੇ ਅੱਤੇ ਦੀ ਰੋਸ ਇਹ ਹੈ ਜੀ ਜੁਲਾਈ 12 ਦੇ ਵਿੱਚ ਇਹਨਾਂ ਨੇ ਅਖਬਾਰ ਵਿੱਚ ਡਿਕਲੇਅਰ ਕੀਤਾ ਸੀ ਤੁਹਾਡੀ ਜਮੀਨ ਆ ਰਿਕੁਆਇਰ ਹੋ ਗਈ ਆ ਰੋਡ ਦੇ ਵਿੱਚ ਅੱਜ ਸਾਲ ਤਜਾ 10 ਕਿ ਮਹੀਨੇ ਹੋ ਗਿਆ ਅੱਜ ਤੱਕ ਕੋਈ ਨਾ ਕੋਈ ਖਾਸ ਫੈਸਲਾ ਜੇ ਤੱਕ ਕੋਈ ਵੀ ਨਹੀਂ ਹੋਇਆ ਹੈਗਾ ਤੇ ਇਦਾਂ ਹੀ ਲਮਕਾਈ ਜਾਂਦੇ ਕਿ ਦੀ ਇਦਾਂ ਤੇ ਕਿਦੀ ਉਧਰ ਜਿਹੜਾ ਮੁਆਜਾ ਸੀ ਉਸ ਤੋਂ ਬਿਲਡਿੰਗ ਦਾ ਅਲੱਗ ਕਿਤਾ ਜਿਹੜਾ ਜ਼ਮੀਨ ਦਾ ਮੁਆਜਾ ਉਹ ਬਿਲਕੁਲ ਠੀਕ ਨਹੀਂ ਦਿੱਤਾ ਜਾ ਰਿਹਾ ਸਾਡੇ ਘਟੋ ਘਾਟ ਵੀ ਸਾਰ ਸਾਰ ਪਰਵਾਜ਼ ਜਿਹੜੇ ਤੇ ਰੋਟੀ ਕੰਦੇ ਸੀ ਬੇਕਾਰ ਹੋ ਗਏ ਨੇ ਦਗਾਨਾ ਤੋੜ ਦਿੱਤੀ ਹੈ ਯਾਨੀ ਥੱਲੇ ਜਮੀਨ ਦਾ ਕੋਈ ਪੈਦਾ ਉਹਨਾਂ ਨੇ ਰਿਕੁਆਇਰ ਨਹੀਂ ਕੀਤਾ ਪਾਇਆ। ਕਿਉਂ ਨਹੀਂ ਦੇ ਰਹੇ ਜਮੀਨ ਦਾ ਪੈਸਾ ਕੀ ਕਹਿੰਦੇ? ਕੀ ਪਤਾ ਨਹੀਂ ਬੜੋਰੀ ਜਿਹੜੀ ਰਿਪੋਰਟ ਬਣਾ ਕੇ ਭੇਜਦਾ ਉਹ ਕੀ ਭੇਜਦੇ ਨੇ ਉਸ ਤੋਂ ਬਾਅਦ ਗੱਲ ਕਰਦੇ ਨੇ। ਗਲਤ ਰਿਪੋਰਟ ਬਣਦੀ ਹੈ। ਹਾਂਜੀ ਹਾਂਜੀ। ਜੇਕਰ ਫਿਰ ਸੁਣਾਈ ਨਹੀਂ ਲਿਆਜ ਰੋਸ਼ਨੀ ਕੀਤਾ ਫਿਰ ਕੀ ਕਰੋਗੇ? ਰੋਸ਼ਨੀ ਕੀਤਾ ਜਾਏਗਾ ਤਾਂ ਨਾਜਾਤਾ ਜਾਏਗਾ ਫਿਰ ਰੋਡ ਰੋਡ ਜਾਮ ਕਰਾਂਗੇ। ਨਾ ਜੀ ਆਪਣਾ ਮੇਰਾ ਨਾਂ ਕਨੈਲ ਚੰਦੇ ਕਿਹੜੀ ਜਗ੍ਹਾ ਖੜੀ ਹੋਇਆ ਸੀ? ਸਿਪਟਕ ਟੀਮ ਮੋਟਰ ਮਾਰਕੀਟ ਚੱਕੋਲਾੜੀ ਪ੍ਰਦਰਸ਼ਨ ਕੀਤਾ ਯਾਰਾ ਤੁਹਾਡੇ ਲੋਕ ਸਰਕਾਰ ਦੇ ਖਿਲਾਫ ਕੀ ਮ ਸਰ ਸਾਡੀਆਂ ਸਾਡੀ ਜਿਹੜੀ ਜਗਾ ਹੈ ਇਹ ਰੋਡ ਦੇ ਵਿੱਚ ਕਹਿੰਦੇ ਆਈ ਆ ਪਰ ਸਾਨੂੰ ਸਟਰਕਚਰ ਦੇ ਪੈਸੇ ਮਿਲੇ ਆ ਦੇ ਜ਼ਮੀਨ ਦੇ ਪੈਸੇ ਨਹੀਂ ਮਿਲੇ ਜ਼ਮੀਨ ਦੇ ਪੈਸੇ ਜਿਹੜੇ ਪਟਵਾਰੀ ਨੇ ਰਿਪੋਰਟ ਬਣਾ ਕੇ ਤੇ ਜੀ ਆ ਉਹ ਤੇ ਜਿਹੜੇ ਪੂਰੇ ਕਿਲੇ ਦੇ ਵਿੱਚ ਜਿੰਨੇ ਵੀ ਮਾਲਕ ਆ ਗਏ ਉਹਨਾਂ ਸਾਰਿਆਂ ਦੇ ਨਾਂ ਤੇ ਪੈਸੇ ਬਣਾ ਕੇ ਭੇਜਤੇ ਆ ਜਦ ਕਿ ਇੱਥੇ 14 ਬੰਦਿਆਂ ਦੀ ਜ਼ਮੀਨ ਆਈ ਆ ਵਿੱਚ ਇਹਨਾਂ ਨੇ ਘੱਟੋ ਘੱਟ ਵੀ ਤੇ 40-45 ਬੰਦਿਆਂ ਦੇ ਨਾਂ ਤੇ ਪੈਸੇ ਬਣਾ ਕੇ ਭੇਜਦੇ ਆ ਜੇ ਜਿਹੜੇ ਪੈਸੇ ਜਿਹੜੇ ਆ ਉਹ ਸਾਡੇ ਜਿੰਨੇ ਬੰਦਿਆਂ ਦੀ ਜਗ੍ਹਾ ਆਈ ਆ ਉਹਨਾਂ ਦੇ ਨਾਂ ਤੇ ਬਣਨੇ ਚਾਹੀਦੇ ਸੀਗੇ ਜਦਕਿ ਕੀ ਕਹਿੰਦੇ ਨਾ ਜਦੋਂ ਤੁਸੀਂ ਗੱਲ ਜਦੋਂ ਅਸੀਂ ਜੰਨੇ ਆ ਸਾਨੂੰ ਲਾਰਾ ਲੱਗ ਭੇਜ ਦਿੰਦੇ ਆ ਨਾਂ ਤੇ ਤੁਹਾਨੂੰ ਦੱਸਦੇ ਆ ਪੂਰੀ ਗੱਲ ਕੀ ਹੋਇਆ ਹੈਗਾ ਵਾ ਉਹ ਦੇਖੋ ਜਿੰਨੇ ਮਾਲ ਇੱਥੇ ਬੰਦੇ ਆ ਗਿਆ ਰੋਟੀ ਕਮਾਉਂਦੇ ਆ ਇਹਨਾਂ ਨੇ ਕੱਲ ਨੂੰ ਕਿੱਥੋਂ ਲੈ ਸਕਦੇ ਕਿ ਜਗਾ ਕਿਦ ਅਸੀਂ ਮੰਗ ਕਰਦੇ ਆ ਸਾਡਾ ਇਨਸਾਫ ਹੋਣਾ ਚਾਹੀਦਾ ਸਹੀ ਇਹਦਾ ਰੇਟ ਮਿਲੇ ਨਹੀਂ ਹਲ ਹੁੰਦਾ ਫਿਰ ਕੀ ਨਹੀਂ ਹਲ ਹੋਏਗਾ ਤਾਂ ਫਿਰ ਅਸੀਂ ਸੜਕਾਂ ਤੇ ਆਵਾਂਗੇ ਕੋਈ ਨਾ ਕੋਈ ਤਾਂ ਹੱਲ ਕਰਨੇ ਪੈਣਾ ਹੀ ਇਦਾਂ ਤੇ ਬਹਿ ਕੇ ਤਾਂ ਗੱਲ ਨਹੀਂ ਬਣਦੀ